Young blood.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਏਜੇ ਵਲੌਗਸ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਜਿਵੇਂ ਕਿ ਤੁਹਾਨੂੰ ਪਤਾ ਜੀ, ਜਗਰਾਉਂ ਦੇ ਵਿੱਚ ਘੋੜਿਆਂ ਦਾ ਮੇਲਾ ਚੱਲਦਾ ਪਿਆ ਜੀ ਬਹੁਤ ਤਕੜਾ, ਤੇ ਉਦਾਂ ਦਾ ਹੀ ਆਪਾਂ ਨੂੰ ਇੱਥੇ ਇੱਕ ਸਟੱਡ ਫਾਰਮ ਮਿਲਿਆ ਜੀ, ਬਰੂੰਦੀ ਸਟੱਡ ਫਾਰਮ। ਤੁਸੀਂ ਦੇਖ ਸਕਦੇ ਹੋ ਜੀ ਉੱਪਰ ਨਾਮ ਆ, ਤੇ ਜਿਹੜੇ ਇਹਨਾਂ ਦੇ ਓਨਰ ਹੈ ਜੀ ਉਹ ਵੀ ਆਪਣੇ ਨਾਲ ਆ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਵੀ ਕਾਫੀ ਤਰ੍ਹਾਂ ਦੇ ਘੋੜੇ ਇੱਥੇ ਲੈ ਕੇ ਆਏ ਹੋਏ ਆ ਜੀ, ਉਹਨਾਂ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਸਰ ਜੀ ਠੀਕ ਹੋ ਜੀ? ਬਾਈ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ ਸਾਨੂੰ। ਤੇ ਬਾਈ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਤਿਨਵੀਰ ਸਿੰਘ ਹੈ ਜੀ।
ਜਤਿਨਵੀਰ ਸਿੰਘ, ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਆਏ ਹੋ, ਕਿੱਥੇ ਆਪਣਾ ਫਾਰਮ?
ਇਹ ਬੜੂੰਦੀ ਸਟੱਡ ਫਾਰਮ ਆਪਣੇ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਜੀ।
ਠੀਕ ਹੈ ਜੀ।
ਇਹ ਆਪਣਾ ਜੋਧਾ ਰੋਡ ਹੈਗੀ ਹੈ ਲੁਧਿਆਣਾ ਤੋਂ, ਜੋਧਾ ਰੋਡ ਜਿਹੜੀ ਪੱਖੋਵਾਲ ਪਿੰਡ ਜਾਂਦੀ ਹੈ, ਉੱਥੋਂ ਦੀ ਲੁਧਿਆਣੇ ਤੋਂ ਅਪਰੋਕਸੀਮੇਟਲੀ 35 ਕਿਲੋਮੀਟਰਸ ਤੇ ਆਪਣਾ ਬੜੂੰਦੀ ਸਟੱਡ ਫਾਰਮ ਹੈਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਇਹ ਜਸਟ ਐਡਜੋਇਨਿੰਗ ਪੱਖੋਵਾਲ ਵਿਲੇਜ ਹੈ ਜੀ।
ਤੇ ਕਿੰਨੇ ਦਿਨ ਹੋ ਗਏ ਜੀ ਮੇਲੇ 'ਚ ਆਇਆਂ ਨੂੰ?
ਹੋ ਗਏ ਜੀ 5 ਦਿਨ ਹੋ ਗਏ।
5 ਦਿਨ ਹੋ ਗਏ। ਤੇ ਫਿਰ ਕਿੱਦਾਂ ਦਾ ਰਿਸਪੌਂਸ ਰਿਹਾ ਜੀ ਇਸ ਵਾਰ ਆਪਣਾ?
ਰਿਸਪੌਂਸ ਬਹੁਤ ਵਧੀਆ ਜੀ।
ਠੀਕ ਹੈ, ਬਹੁਤ ਵਧੀਆ। ਸੇਲ ਵਾਸਤੇ ਹੀ ਲੈ ਕੇ ਆਏ ਸੀਗੇ ਸਾਰੇ?
ਹਾਂਜੀ, ਸੇਲ ਵਾਸਤੇ ਸੀਗੇ ਸਾਡੇ।
ਠੀਕ ਹੈ ਜੀ। ਠੀਕ ਹੈ ਜੀ।
ਸਟੈਲੀਅਨਸ ਵੀ ਹੈਗੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਇਹ ਤਾਂ ਮੈਨੂੰ ਮੇਨ ਨੁਕਰੇ ਲੱਗਦੇ ਪਏ ਆ ਹਨਾ ਜੀ ਸਾਰੇ?
ਹਾਂਜੀ, ਬੇਸਿਕਲੀ ਇਸ ਵੇਲੇ 4 ਇੱਥੇ ਚਾਰ ਨੁਕਰੇ ਰਹਿ ਗਏ ਨੇ।
ਠੀਕ ਹੈ ਜੀ।
ਬਾਕੀ ਆਪਣੇ ਕੋਲ ਫਾਰਮ ਤੇ ਵੀ ਹੈਗੇ ਨੇ।
ਅੱਛਾ, ਫਾਰਮ ਤੇ ਵੀ ਹੈਗੇ ਆ, ਠੀਕ ਹੈ ਜੀ। ਤੇ ਕਿੰਨੇ ਲੈ ਕੇ ਆਏ ਸੀ ਜੀ ਇੱਥੇ ਟੋਟਲ ਸੇਲ ਵਾਸਤੇ?
ਇੱਥੇ 8 ਹੀ ਆਏ ਸੀਗੇ ਜੀ।
ਅੱਛਾ, ਮਤਲਬ 8 ਸੇਲ, ਮਤਲਬ ਉਹ ਚੋਂ ਕਾਫੀ ਸੇਲ ਹੋ ਵੀ ਚੁੱਕੇ ਆ ਤੇ ਬਾਕੀ ਤੁਹਾਡੇ ਕੋਲ ਇਹ ਬੱਚੇ ਆ। ਤੇ ਸਰ ਇਹਨਾਂ ਬਾਰੇ ਦੱਸੋ ਜੀ, ਕਿਹੜੀ ਕਿਹੜੀ ਨਸਲ ਹੈ ਜੀ, ਕੀ ਹਾਈਟ ਆ, ਕੀ ਬਲੱਡ ਲਾਈਨ ਆ ਇਹਨਾਂ ਦੀ, ਉਹਨਾਂ ਬਾਰੇ ਆਪਾਂ ਜਾਣਕਾਰੀ ਲੈ। ਪਹਿਲਾਂ ਤਾਂ ਜੀ ਘੋੜਾ ਆ ਗਿਆ ਨਾ ਜੀ, ਨੁਕਰਾ ਹੀ ਆ ਇਹ?
ਹਾਂਜੀ।
ਅੱਛਾ ਜੀ।
ਇਹ ਨੁਕਰਾ ਘੋੜਾ ਹੈ ਜੀ।
ਠੀਕ ਹੈ ਜੀ।
ਇਹ ਨੁਕਰਾ ਜਿਹੜਾ ਆਪਣਾ CHAMPION ਤਿੰਨ ਚਾਰ ਵਾਰ ਘੋੜਾ ਰਹਿ ਚੁੱਕਾ ਹੈਗਾ।
ਹਾਂਜੀ।
ਸ਼ਕਤੀ ਘੋੜਾ।
ਠੀਕ ਹੈ ਜੀ।
ਜਿਹੜਾ ਭਿੱਠੀ ਵਾਲੇ ਸਰਦਾਰ ਜੀ ਦਾ ਵੱਜਦਾ ਹੈ।
ਹਾਂਜੀ।
ਜਿਹੜੇ ਕਿ ਰਾਜਾ ਸਾਹਿਬ ਹੈਗੇ ਨੇ, ਉਹਨਾਂ ਦੇ ਘੋੜੇ ਦਾ ਬੱਚਾ ਇਹ।
ਹਾਂਜੀ। ਠੀਕ ਹੈ ਜੀ।
ਸਿਰਫ ਹਲੇ ਇਹ 2 ਸਾਲਾਂ ਦਾ ਹੋ ਜਾਣਾ ਜੀ।
ਠੀਕ ਹੈ ਜੀ। ਤੇ 2 ਸਾਲ ਏਜ ਹੈ ਜੀ?
ਹਾਂਜੀ।
ਹਾਈਟ ਕਿੰਨੀ ਹੈ ਜੀ ਇਹਦੀ?
ਇਹਦੀ ਹਾਈਟ 60 ਟੱਚ ਕਰ ਗਿਆ ਜੀ ਇਹ।
60 ਟੱਚ ਕਰ ਗਿਆ। ਇਹ ਦੇਖਣ ਨੂੰ ਬਹੁਤ ਸੋਹਣਾ ਲੱਗਦਾ ਜੀ, ਮੇਨ ਜਿਵੇਂ ਦੇਖਣ ਨੂੰ ਵੀ ਨਾ ਅਗਰੈਸ਼ਨ ਪੂਰਾ, ਜਿਵੇਂ ਐਨਰਜੀ ਪੂਰੀ ਹੈ ਇਹਦੇ 'ਚ।
ਹਾਂ, ਬਿਲਕੁਲ 60 ਹਾਂਜੀ, ਲਾਲੀ ਹੈਗੀ ਹੈ, ਸਾਰਾ ਕੁਝ।
ਠੀਕ ਹੈ ਜੀ।
ਬਹੁਤ ਅੱਛਾ ਇਹਨੂੰ ਅਸੀਂ ਤਿਆਰ ਕਰਦੇ ਪਏ।
CHAMPION ਘੋੜੇ ਦਾ ਬੱਚਾ ਵਾ ਜੀ ਇਹ। ਠੀਕ ਹੈ।
ਬਿਲਕੁਲ, ਬਿਲਕੁਲ।
ਹਾਈਟ 60 ਕ੍ਰਾਸ ਕਰ ਗਿਆ ਵਾ?
ਹਾਂਜੀ, 60।
ਤੇ ਏਜ ਕਿੰਨੀ ਆ?
ਏਜ ਇਹਦੀ ਜੀ ਅਪਰੋਕਸੀਮੇਟਲੀ 24 25 ਮੰਥਸ।
ਨੁਕਰਾ ਨਸਲ ਹੈ ਇਹ।
ਹਾਂਜੀ।
ਇਹ ਸੇਲ ਵਾਸਤੇ ਹੀ ਲੈ ਕੇ ਆਏ ਸੀਗੇ?
ਹਾਂਜੀ, ਲੈ ਕੇ ਆਏ ਸੀ।
ਠੀਕ ਹੈ ਜੀ, ਸੇਲ ਵਾਸਤੇ। ਤੇ ਨੈਕਸਟ ਆਪਣੇ ਇੱਧਰ ਘੋੜੀਆਂ ਆ ਜਾਂਦੀਆਂ ਜੀ?
ਹਾਂਜੀ।
ਠੀਕ ਹੈ ਜੀ।
ਫਿਊਰੀ।
ਉਹ ਫਿਊਰੀ।
ਕੀ ਨਾਮ ਹੈ ਇਹਦਾ?
ਇਹਦਾ ਫਿਊਰੀ ਹੈ ਜੀ।
ਅੱਛਾ, ਫਿਊਰੀ ਨਾਮ। ਤੇ ਉਹਦਾ ਕੀ ਨਾਮ ਸੀਗਾ?
ਉਹ ਸ਼ਕਤੀ ਹੀ ਰੱਖਿਆ ਹੋਇਆ ਜੀ ਬਸ।
ਸ਼ਕਤੀ ਹੀ ਆ, ਠੀਕ ਹੈ ਜੀ।
ਹਾਂਜੀ।
ਠੀਕ ਹੈ।
ਸ਼ਕਤੀ ਇਹਨੂੰ ਕਹਿੰਦੇ ਆ।
ਇਹ ਅੱਛਾ, ਇਹ ਨੁਕਰੀ ਫੀਮੇਲ ਆ?
ਹਾਂਜੀ, ਹਾਂਜੀ।
ਠੀਕ ਹੈ ਜੀ। ਇਹਦਾ ਕੀ ਨਾਮ ਆਪਣਾ ਕੀ?
ਇਹਦਾ ਨਾਮ ਫਿਊਰੀ ਰੱਖਿਆ ਹੋਇਆ ਜੀ।
ਹਾਂਜੀ।
ਤੇ ਇਹ ਵੀ ਬਹੁਤ ਅੱਛੀ ਹੈ।
ਠੀਕ ਹੈ ਜੀ। ਕਿੰਨੀ ਏਜ ਹੈ ਇਹਦੀ?
ਇਹਦੀ ਹੈਗੀ ਹੈ ਜੀ 4.75 ਸਾਲ।
ਅੱਛਾ, 4.75 ਸਾਲ। ਤੇ ਇਹ ਕਿਹਦੀ ਬੱਚੀ ਹੈ?
ਇਹ ਅੱਗੇ ਜੀ ਆਪਣਾ ਘੋੜਾ ਸੀਗਾ ਜਵਾਲਾਮੁਖੀ।
ਹਾਂਜੀ।
ਤੇ ਉਹਨਾਂ ਦੇ ਘਰੋਂ ਆਈ ਹੋਈ ਹੈ ਜੀ।
ਠੀਕ ਹੈ ਜੀ। ਤੇ ਕਿੰਨੀ ਹਾਈਟ ਹੈ ਇਹਦੀ?
ਇਹਦੀ ਹਾਈਟ 62 ਟੱਚ ਕਰਦੀ ਹੈ ਜੀ।
62 ਟੱਚ ਕਰ ਗਈ। ਅੱਛਾ, ਉਹ 60 ਦਾ ਸੀਗਾ।
ਹਾਂਜੀ, ਹਾਂਜੀ। ਉਹ ਹੈ, ਹਾਂ, ਏਜ ਦਾ ਵੀ ਫਰਕ ਹੈ ਨਾ ਜੀ।
ਠੀਕ ਹੈ ਜੀ।
ਏਜ ਜਿਹੜੀ ਹੈਗੀ ਹੈ, ਉਹਦੀ ਏਜ ਸਿਰਫ ਹਲੇ 24 ਮੰਥਸ ਹੈਗੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੀ ਏਜ ਤੁਹਾਨੂੰ ਮੈਂ ਦੱਸਿਆ, ਹਾਂਜੀ, ਕਿ 4.75 ਸਾਲ ਹੈ।
ਠੀਕ ਹੈ, ਇਹ ਵੀ ਨੁਕਰੀ ਆ।
ਹਾਂਜੀ, ਇਹ ਅੰਦਰੋਂ ਦੀ ਹਲੇ ਖਾਲੀ ਹੈ।
ਅੱਛਾ ਜੀ। ਹਾਂਜੀ। ਠੀਕ ਹੈ। ਤੇ ਨੈਕਸਟ ਆਪਣੇ ਇੱਧਰ ਇਹ ਵੀ ਘੋੜੀ ਹੈ ਜੀ?
ਹਾਂਜੀ, ਇਹ ਨੁਕਰੀ ਘੋੜੀ ਸੱਗੂ ਲਾਈਨ ਦੀ ਹੈ।
ਅੱਛਾ।
ਤੇ ਇਹ ਸਮੁੰਦਰ ਦਾ ਬੱਚਾ ਹੈਗਾ ਸ਼ੇਰੇ ਪੰਜਾਬ।
ਠੀਕ ਹੈ ਜੀ, ਉਹ ਵੀ CHAMPION ਰਿਹਾ?
ਹਾਂਜੀ।
ਅੱਛਾ ਜੀ।
ਉਹ ਵੀ ਅੱਛਾ CHAMPION ਘੋੜਾ ਜੀ।
ਠੀਕ ਹੈ ਜੀ।
ਸਟੈਲੀਅਨ ਹੈ, ਬਹੁਤ ਹੀ ਅੱਛਾ ਹੈਗਾ।
ਠੀਕ ਹੈ ਜੀ।
ਤੇ ਉਸ ਤੋਂ ਇਹ 4 ਮੰਥਸ ਦੀ ਪ੍ਰੈਗਨੈਂਟ ਹੈ।
ਅੱਛਾ, ਇਸ ਟਾਈਮ ਪ੍ਰੈਗਨੈਂਟ ਹੈ ਇਹ?
ਹਾਂਜੀ, 4 ਮੰਥਸ ਦੀ ਪ੍ਰੈਗਨੈਂਟ।
ਤੇ ਇਹਦੀ ਹਾਈਟ ਕਿੰਨੀ ਹੈ?
ਇਹਦੀ ਹਾਈਟ ਜੀ ਹੈਗੀ ਹੈ 61।
ਅੱਛਾ, 61। ਤੇ ਏਜ ਕਿੰਨੀ ਹੈ ਇਹਦੀ?
ਇਹਦੀ ਏਜ ਹੈਗੀ ਹੈ ਜੀ ਅਪਰੋਕਸੀਮੇਟਲੀ 46 ਮੰਥਸ।
ਠੀਕ ਹੈ। ਇਹ ਵੀ ਸੇਲ ਵਾਸਤੇ ਹੀ ਲੈ ਕੇ ਆਏ ਹੋਏ ਹੋ?
ਹਾਂਜੀ, ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਆਪਣੇ ਅੱਗੇ ਹੋਰ ਕਿਹੜੇ ਹੈ ਜੀ?
ਹਾਂਜੀ, ਆਓ, ਆਓ।
ਭਾਈ, ਥੋੜਾ ਜਿਹਾ ਬਚਾ ਕੇ ਆਇਓ।
ਇਹਦੀ ਬੱਚੀ ਹੈ ਜੀ ਇਹ।
ਇਹ ਇਹਦੀ ਬੱਚੀ ਹੈ?
ਹਾਂਜੀ। ਅੱਛਾ। ਇਹਦੀ ਬੱਚੀ ਹੈ, ਹਲੇ ਸਿਰਫ 5 ਮੰਥਸ ਦੀ ਹੈ।
ਠੀਕ ਹੈ ਜੀ।
ਇਹ ਜਿਹੜੀ 5 ਮੰਥਸ ਦੀ ਬੱਚੀ ਹੈ ਇਹਦੀ, ਹਾਂਜੀ, ਇਹ ਹੈਗੀ ਹੈ ਤੇ
ਇਹ ਵੀ ਮਤਲਬ ਹਾਈਟ ਕਾਫੀ ਕੱਢ ਗਈ।
ਇਹ ਪੋਤੀ ਹੈ। ਬਹੁਤ ਅੱਛੀ, ਬਹੁਤ ਅੱਛੀ ਗਰੋਥ ਕਰ ਰਹੀ ਹੈ, ਹੱਡ ਪੈਰਾਂ ਦੀ ਬਹੁਤ ਮਜ਼ਬੂਤ ਹੈ।
ਹਾਂਜੀ।
ਤੇ ਬਸ ਥੋੜਾ ਜਿਹਾ ਇੱਥੇ ਘਬਰਾ ਜਾਂਦੀ ਹੈ ਜਦੋਂ ਇਹਦੇ
ਥੋੜਾ ਜਿਹਾ ਰਸ਼ ਕਰਕੇ ਤਾਂ ਜਾਨਵਰ ਹੁਣ ਥੋੜਾ ਜਿਹਾ ਉਹ ਕਰ ਹੀ ਜਾਂਦਾ ਵਾ।
ਤੇ ਪਲੱਸ ਫਸਟ ਟਾਈਮ ਆਈ ਹੈ, ਕਦੇ ਮੇਲੇ ਤੇ ਕਦੇ ਆਈ ਨਹੀਂ। ਘਰੇ ਵੀ ਇਹ ਖੁੱਲੇ ਇਹਨਾਂ ਨੂੰ ਰੂਮਸ ਦਿੱਤੇ ਹੋਏ ਨੇ, ਕਦੇ ਰੱਸੀ ਤੱਕ ਨਹੀਂ ਬੰਨ੍ਹੀ।
ਜਿਵੇਂ ਓਪਨ ਸਟੇਬਲ ਹੁੰਦਾ ਵਾ।
ਬਿਲਕੁਲ, ਬਿਲਕੁਲ, ਕਦੇ ਰੱਸੀ ਨਹੀਂ ਬੰਨ੍ਹੀ। ਸਾਡਾ ਐਕਚੁਅਲੀ ਬਾਗ ਹੀ ਹੈਗਾ ਤੇ ਬਾਗ ਵਿੱਚ ਸਾਡੇ ਜੀ ਓਦਾਂ ਵੀ ਖੁੱਲੇ ਰਹਿੰਦੇ ਨੇ ਤੇ ਕਮਰਿਆਂ 'ਚ ਵੀ ਖੁੱਲੇ ਰਹਿੰਦੇ ਨੇ।
ਠੀਕ ਹੈ ਜੀ। ਤੇ ਬਾਕੀ ਨੈਕਸਟ ਜਿਹੜੇ ਦੋ ਆਪਣੇ, ਇਹ ਮਾਰਵਾੜੀ ਲੱਗਦੇ?
ਹਾਂਜੀ। ਹਾਂਜੀ। ਇਹਦਾ ਮੈਂ ਦੱਸਦਾ, ਇਹਦਾ ਥੋੜਾ ਦਿਲਸ਼ੇਰ ਕਾਕੀ ਦੀ ਪੋਤੀ ਹੈ।
ਅੱਛਾ ਜੀ।
ਇਹ ਫਰਜ਼ੰਦ ਘੋੜਾ ਹੈਗਾ ਇੱਥੇ ਅਜੀਤਵਾਲ।
ਠੀਕ ਹੈ ਜੀ।
ਉਹਦੀ ਬੱਚੀ ਹੈ ਜੀ।
ਅੱਛਾ, ਫਰਜ਼ੰਦ ਘੋੜੇ ਦੀ।
ਦਿਲਸ਼ੇਰ ਕਾਕੀ ਦਾ ਸੀਗਾ।
ਹਾਂ, ਨਹੀਂ, ਮੈਂ ਉਹੀ ਦੇਖ ਰਿਹਾ ਨਾ, ਹਾਈਟ ਬਹੁਤ ਸੋਹਣੀ ਕੱਢ ਰਹੀ, ਜਿਹੜੇ ਹਿਸਾਬ ਨਾਲ ਤੁਸੀਂ ਏਜ ਦੱਸਦੇ ਪਏ ਹੋ।
ਹਾਂਜੀ।
ਤੇ ਉਹਨਾਂ ਆਈਜ਼ ਦਾ ਵੀ ਕਲਰ ਇਹਦਾ ਥੋੜਾ ਜਿਹਾ ਡਿਫਰੈਂਟ ਆ।
ਹਾਂਜੀ, ਇਹਦੇ ਫਾਦਰ ਦਾ ਵੀ ਐਦਾਂ ਹੀ ਸੀਗਾ।
ਅੱਛਾ, ਜਿਵੇਂ ਥੋੜਾ ਜਿਹਾ ਬਲੂ ਸ਼ੇਡ ਜਿਹਾ ਵਿੱਚ ਆਉਂਦਾ ਪਿਆ ਨਾ।
ਹਾਂਜੀ, ਇੱਕ ਐਵੇਂ ਜਿਵੇਂ ਇੱਕ ਬਿਊਟੀ ਹੁੰਦੀ ਹੈ, ਫਾਦਰ ਤੇ ਗਈ ਹੈ ਜੀ ਇਹਦੀ ਸਾਰੀ।
ਹਾਂਜੀ, ਅੱਛਾ।
ਇਹਦੇ ਈਅਰਸ ਦੀ, ਇਹਦੀ ਆਈਜ਼ ਦੀ, ਇਹਦੀ ਬਣਤਰ ਦੀ, ਹਾਂਜੀ, ਇਹਦੇ ਸੁੰਬਾਂ ਦੀ, ਹਾਂਜੀ, ਹੈਵੀ ਹੈ ਸਾਰਾ ਕੁਝ। ਉਹ ਇਹ ਆਪਣੇ ਫਾਦਰ ਤੇ ਲੈ ਕੇ
ਜਿਹੜੀਆਂ ਆਮ ਘੋੜੇ 'ਚ ਬੈਸਟ ਕੁਆਲਿਟੀਜ਼ ਚਾਹੀਦੀਆਂ ਨੇ, ਸਾਰੀਆਂ ਇਹਦੇ 'ਚ ਹੈਗੀਆਂ ਨੇ।
ਹਾਂਜੀ ਸਰ, ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਨੈਕਸਟ ਆਪਣੇ ਜੀ ਇੱਧਰ ਮਾਰਵਾੜੀ ਆ ਗਿਆ।
ਹਾਂਜੀ, ਇਹਨੂੰ ਇਹਨੂੰ ਮਾਰਵਾੜੀ ਕਹਿੰਦੇ ਆ।
ਠੀਕ ਹੈ ਜੀ।
ਤੇ ਇਹ ਵੀ ਬੱਚੀ ਆਪਣੀ 4.75 ਸਾਲਾਂ ਦੀ ਹੈਗੀ।
ਇਹ ਵੀ ਘੋੜੀ ਹੋਈ ਆ?
ਹਾਂਜੀ, ਘੋੜੀ ਹੈ ਜੀ।
ਠੀਕ ਹੈ ਜੀ। ਇਹ ਮਾਰਵਾੜੀ ਆ?
ਹਾਂਜੀ, ਹਾਂਜੀ।
ਠੀਕ ਹੈ ਜੀ। ਇਹ ਕਿਹਦੀ ਬੇਟੀ ਹੈ?
ਇਹ ਜੀ ਆਪਣਾ ਅਸੀਂ ਲੈ ਕੇ ਆਏ ਸੀਗੇ ਗੰਗਾ ਨਗਰ ਤੋਂ।
ਠੀਕ ਹੈ ਜੀ, ਰਾਜਸਥਾਨ।
ਹਾਂਜੀ।
ਹਾਂਜੀ।
ਉੱਥੋਂ ਇਹ ਬਹੁਤ ਅੱਛੇ ਘਰੋਂ ਆਈ ਹੋਈ ਹੈ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਤੇ ਇਹਦੀ ਹਾਈਟ ਕਿੰਨੀ ਹੈ?
ਇਹਦੀ ਹਾਈਟ ਵੀ ਜੀ ਆਪਣੇ 62 ਪਲੱਸ, ਹਾਂਜੀ।
ਤੇ 62 ਹੈ ਠੀਕ ਹੈ। ਕਿੰਨੀ ਏਜ ਦੀ ਹੈ ਇਹ?
ਇਹ ਵੀ ਏਜ ਹੈਗੀ ਹੈ ਜੀ 4.75 ਸਾਲ।
4.75 ਸਾਲ, ਠੀਕ ਹੈ। ਮਾਰਵਾੜੀ ਨਸਲ ਆ?
ਹਾਂਜੀ।
ਠੀਕ ਹੈ ਜੀ।
ਇਹ ਹਲੇ ਆਪਾਂ ਕ੍ਰਾਸ ਕਰਾਈ ਹੈ ਨੁਕਰੇ ਹਾਰਸ ਤੋਂ।
ਠੀਕ ਹੈ।
ਅੱਛਾ ਸਟੈਲੀਅਨ ਹੈ।
ਠੀਕ ਹੈ ਜੀ।
ਤੇ ਬਟ ਚੈੱਕ ਪਾਸ ਨਹੀਂ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਨੈਕਸਟ ਆਪਾਂ ਇੱਕ ਹੋਰ ਰਹਿ ਗਿਆ ਜੀ ਤੁਹਾਡਾ, ਉਹ ਵੀ ਦੇਖ ਲੈਂਦੇ ਹਾਂ।
ਰਾਣੀ, ਓ ਰਾਣੋ।
ਇਹ ਵੀ ਨੁਕਰੀ ਹੋਈ ਹੈ ਜੀ?
ਹਾਂਜੀ।
ਅੱਛਾ ਜੀ।
ਇਹ ਜੀ ਮਾਰਵਾੜੀ ਹੈ ਇਹ।
ਅੱਛਾ ਜੀ।
ਪਿਓਰ ਮਾਰਵਾੜੀ ਹਾਰਸ ਹੈ।
ਠੀਕ ਹੈ ਜੀ।
ਹਾਂਜੀ।
ਪਿਓਰ ਮਾਰਵਾੜੀ।
ਇਹ ਬਾਬਾ ਬਾਲਕ ਨਾਥ ਜੀ ਜਿਹੜੇ ਸੀਗੇ ਉੱਥੇ, ਹਾਂਜੀ, ਜਿਨ੍ਹਾਂ ਦਾ ਹਾਰਸ ਸਟੇਬਲ ਸੀਗਾ, ਇਹ ਉਹਨਾਂ ਤੋਂ ਲਈ ਹੋਈ ਹੈ।
ਠੀਕ ਹੈ ਜੀ।
ਬਹੁਤ ਹੀ ਅੱਛੀ।
ਠੀਕ, ਇਹਦੀ ਹਾਈਟ ਕਿੰਨੀ ਹੈ?
ਇਹਦੀ ਵੀ ਹੈਗੀ ਹੈ 62।
ਅੱਛਾ, 62 ਹੈਗੀ ਹੈ।
ਹਾਂਜੀ।
ਠੀਕ, ਤੇ ਏਜ ਕਿੰਨੀ ਹੈ ਇਹਦੀ?
ਏਜ ਇਹਦੀ ਜੀ 4.5 ਇਅਰਸ।
ਇਹ ਕ੍ਰਾਸ ਕਰਵਾਈ ਹੈ ਜਾਂ ਕਰਵਾਣੀ ਹੈ?
ਕ੍ਰਾਸ ਕਰਾਈ ਹੋਈ ਹੈ ਜੀ।
ਠੀਕ ਹੈ ਜੀ।
ਹਾਂ, ਰਿਜ਼ਲਟ ਵੇਟਿੰਗ ਹੈ ਜੀ।
ਅੱਛਾ, ਰਿਜ਼ਲਟ ਅਜੇ ਵੇਟਿੰਗ ਹੈ। ਠੀਕ ਹੈ ਜੀ। ਤੇ ਹੋਰ ਆਪਣੇ ਕੋਲੇ ਫਾਰਮ ਤੇ ਕਿਹੜੇ ਕਿਹੜੇ ਹੈਗੇ ਜੀ ਨਸਲ ਆਪਣੇ ਕੋਲ?
ਫਾਰਮ ਤੇ ਵੀਰ ਜੀ ਆਪਣੇ ਕੋਲ ਰਤਨਾਕਰ ਦਾ ਬੱਚਾ ਆਪਾਂ ਤਿਆਰ ਕਰ ਰਹੇ ਹਾਂ।
ਠੀਕ ਹੈ ਜੀ।
ਉਹ ਮਤਲਬ DNA approved ਹੈਗਾ ਬੱਚਾ।
ਠੀਕ ਹੈ ਜੀ।
ਕਿਉਂਕਿ ਉਹਦੇ ਫਾਦਰ ਵੀ ਆਪਣੇ ਕੋਲ ਸੀਗੇ, ਰਤਨਾਕਰ ਦਾ ਬੱਚਾ ਸੀਗਾ।
ਹਾਂਜੀ।
ਡਾਇਰੈਕਟ ਬੇਮਿਸਾਲ ਹਾਰਸ।
ਹਾਂਜੀ, ਹਾਂਜੀ।
ਬੇਮਿਸਾਲ ਦਾ ਅੱਗੇ ਗਜ ਕੇਸਰੀ ਸੀਗਾ।
ਠੀਕ ਹੈ ਜੀ।
ਤੇ ਗਜ ਕੇਸਰੀ ਦਾ ਉਹ ਸਾਡਾ ਜਿਹੜਾ ਹਾਰਸ ਅਸੀਂ ਤਿਆਰ ਕਰ ਰਹੇ ਹਾਂ, ਉਹ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਫੇਰ ਇੱਕ ਡਾਇਰੈਕਟ ਆਪਣੇ ਕੋਲੇ ਦਿਲਬਾਗ ਹਾਰਸ ਦਾ DNA approved registered Marwari horse society ਤੋਂ ਬੱਚਾ ਹੈਗਾ।
ਹਾਂਜੀ।
ਉਹਦਾ ਨਾਮ ਅਨਮੋਲ ਹੈ ਜੀ।
ਠੀਕ ਹੈ ਜੀ।
ਉਹ ਵੀ ਡਾਇਰੈਕਟ ਉਹਨਾਂ ਦੇ ਘਰੋਂ ਆਇਆ ਹੋਇਆ।
ਠੀਕ ਹੈ ਜੀ।
ਲੱਖੇ ਵਾਲੀ ਪਿੰਡ ਤੋਂ ਆਇਆ, ਗੰਗਾ ਨਗਰ ਦੇ ਕੋਲੇ ਪਿੰਡ ਹੈਗਾ।
ਠੀਕ ਹੈ ਜੀ।
ਤੇ ਇੱਕ ਆਪਣੇ ਕੋਲੇ ਅੱਗੇ ਐਦਾਂ ਹੀ ਫਰਜ਼ੰਦ ਘੋੜਾ ਜਿਹੜਾ, ਜਿਸ ਦੀ ਉਹ ਬੱਚੀ ਹੈਗੀ ਹੈ, ਉਹਦਾ ਇੱਕ ਛੋਟਾ ਫੋਲ ਹੈਗਾ ਆਪਣੇ ਕੋਲੇ।
ਛੋਟੀ ਬਛੇਰੀ ਹੈ। ਹਾਂਜੀ। ਠੀਕ ਹੈ ਜੀ।
ਉਹ ਵੀ ਹਲੇ 6-7 ਮੰਥਸ ਦਾ ਹੈਗਾ।
ਠੀਕ ਹੈ ਜੀ।
ਠੀਕ ਹੈ। ਫੇਰ ਆਪਣੇ ਕੋਲੇ ਅਬੋਹਰ ਵਾਲੇ ਵੱਡੇ ਘੋੜੇ ਦੀ ਬੱਚੀ ਹੈਗੀ ਹੈ।
ਹਾਂਜੀ।
ਉਹ ਬਹੁਤ ਅੱਛੀ ਹੈਗੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਫੇਰ ਆਪਣੇ ਕੋਲ ਇੱਕ ਅੱਗੇ ਜਿਹੜੇ ਹਾਰਸਸ ਹੈਗੇ ਨੇ, ਇਹ ਅਪਰੋਕਸੀਮੇਟਲੀ ਆਪਣੇ ਕੋਲੇ 10 ਹਾਰਸਸ ਹਲੇ ਘਰੇ ਵੀ ਨੇ।
ਹਾਂਜੀ। ਠੀਕ ਹੈ ਜੀ।
ਇੱਕ ਉਹਨਾਂ ਚੋਂ ਵਨਰਾਜ ਵੀ ਹੈਗਾ ਘੋੜਾ, ਉਹ ਵੀ DNA registered ਹੈ।
ਠੀਕ ਹੈ ਜੀ।
ਉਹ ਦਿਲਬਾਗ ਦਾ, ਰਨੀਏ ਵਾਲੇ ਜਿਹੜੇ ਹੈਗੇ ਨੇ, ਉਹਨਾਂ ਦਾ ਅੱਗੇ
ਹਾਂਜੀ। ਸਾਰੇ ਪਿਓਰ ਬਲੱਡ ਲਾਈਨ ਆ, ਮਤਲਬ DNA ਸਾਰੇ ਮਤਲਬ ਰਜਿਸਟਰਡ, ਜਿਵੇਂ ਤੁਸੀਂ ਕਹਿ ਰਹੇ ਹੋ।
ਬਿਲਕੁਲ।
ਠੀਕ ਹੈ ਜੀ।
ਕਿਉਂਕਿ ਜੇ ਤੁਹਾਡੇ ਕੋਲ ਹਾਰਸਸ ਨੇ ਤੇ ਉਹਨਾਂ ਦੇ ਜਦੋਂ ਤੁਸੀਂ ਅੱਛੇ ਬਰੀਡਰ ਤੋਂ ਲੈਂਦੇ ਹੋ ਤੇ ਇਹੀ ਫਾਇਦਾ ਹੁੰਦਾ ਜੀ ਕਿ ਇਹਨਾਂ ਦੀ ਅੱਛੀ ਹਾਈਟ ਨਿਕਲਦੀ ਹੈ, ਅੱਛੀ ਬਿਊਟੀ ਨਿਕਲਦੀ ਹੈ।
ਮਤਲਬ ਪ੍ਰੋਪਰ ਕੇਅਰ ਕਰਨੀ ਪੈਂਦੀ ਹੈ ਵੀ ਜਾਨਵਰ ਆਪਣੇ ਆਪ ਬਹੁਤ ਵਧੀਆ ਮਤਲਬ ਨਿਕਲਦਾ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਬੜੂੰਦੀ ਦੇ ਵਿੱਚ ਆਪਣਾ ਫਾਰਮ ਹੈ ਜੀ?
ਹਾਂਜੀ।
ਠੀਕ ਹੈ ਜੀ। ਤੇ ਸਰ, ਆਪਣੇ ਕੰਟੈਕਟ ਨੰਬਰਸ ਕਿੰਨੇ ਆ? ਵੈਸੇ ਤਾਂ ਮੈਂ ਤੁਹਾਡੇ ਬੋਰਡ ਦੀ, ਬਾਕੀ ਇੱਕ ਵਾਰੀ ਤੁਸੀਂ ਦੱਸ ਦਿਓ।
ਹਾਂਜੀ, ਆਪਣਾ ਕੰਟੈਕਟ ਨੰਬਰ ਮੇਰਾ ਪਰਸਨਲ ਹੈਗਾ ਜੀ 98140 70966।
ਠੀਕ ਹੈ ਜੀ। ਠੀਕ ਹੈ ਜੀ।
ਤੇ ਸੈਕੰਡਲੀ ਫਾਦਰ ਸਾਹਿਬ ਵੀ ਹੈਗੇ ਆ, ਉਹਨਾਂ ਦਾ 9878 555508।
ਠੀਕ ਹੈ ਜੀ। ਠੀਕ, ਤੇ ਸਟੱਡ ਸਰਵਿਸ ਵੀ ਆਪਣੇ ਅਵੇਲੇਬਲ?
ਹਾਂਜੀ, ਸਟੱਡ ਸਟੱਡ ਸਰਵਿਸਿਜ਼ ਦੀ ਬਹੁਤ ਨੋਮੀਨਲ ਅਮਾਉਂਟ ਹੈਗੀ ਹੈ।
ਉਹਦੇ ਕੀ ਚਾਰਜੇਸ ਲੈਂਦੇ ਹੋ? ਠੀਕ ਹੈ ਜੀ।
21 ਰੱਖਿਆ ਹੋਇਆ।
ਠੀਕ ਹੈ ਜੀ।
ਆਪਣੇ ਕੋਲੇ ਹਾਂਜੀ, 21,000 ਰੱਖਿਆ।
21,000? ਠੀਕ ਹੈ ਜੀ।
ਜਿਹਦੇ ਵਿੱਚ ਕਿ ਆਪਣੇ ਕੋਲੇ ਡਾਇਰੈਕਟ DNA registered two Marwari horses ਹੈਗੇ ਨੇ।
ਹਾਂਜੀ।
ਆਂਦੇ ਵਾਲੇ ਟਾਈਮ ਦੇ ਵਿੱਚ ਰਤਨਾਕਰ ਦਾ ਬੱਚਾ ਵੀ ਤਿਆਰ ਹੋ ਜਾਏਗਾ, ਉਹ ਵੀ DNA registered ਹੋਏਗਾ।
ਹਾਂਜੀ।
ਤੇ ਫੇਰ ਆਪਣੇ ਕੋਲੇ ਨੁਕਰਾ ਜਿਹੜਾ ਹਾਰਸ ਹੈ, ਸ਼ਕਤੀ ਹਾਰਸ ਜਿਹੜਾ ਮੈਂ CHAMPION ਤੁਹਾਨੂੰ ਦਿਖਾ ਰਿਹਾ, ਇਹਨੂੰ ਤਿਆਰ ਕਰਦੇ ਆ। ਨੈਕਸਟ ਈਅਰ ਇਹਦੀਆਂ ਵੀ ਆਪਾਂ ਸਟੱਡ ਸਰਵਿਸਿਜ਼ ਓਪਨ ਕਰ ਦਾਂਗੇ।
ਠੀਕ ਹੈ ਜੀ।
ਠੀਕ ਹੈ।
ਮਤਲਬ ਨੈਕਸਟ ਜਿਹੜਾ ਮੇਲਾ ਹੋਊਗਾ ਵੀ ਉੱਥੇ ਪ੍ਰੈਜ਼ੈਂਟ ਹੋਏਗਾ?
ਬਿਲਕੁਲ ਜੀ, ਪ੍ਰੈਜ਼ੈਂਟ ਵੀ ਹੋਏਗਾ ਪਰਮਾਤਮਾ ਦੀ ਮਿਹਰ ਦੇ ਨਾਲ।
ਹਾਂਜੀ।
ਤੇ ਆਪਾਂ ਇਹਦੀਆਂ ਨੈਕਸਟ ਮੇਲੇ ਤੇ ਸਟੱਡ ਸਰਵਿਸਿਜ਼ ਓਪਨ ਕਰ ਦਾਂਗੇ।
ਹਾਂਜੀ। ਠੀਕ ਹੈ ਜੀ, ਠੀਕ ਹੈ sir. Thank you sir, thank you so much, ਤੁਸੀਂ ਟਾਈਮ ਦਿੱਤਾ ਜੀ ਆਪਣਾ।
Most welcome.
ਤੇ ਬਾਕੀ ਜ਼ਰੂਰ ਮਿਲਾਂਗੇ ਜੀ ਦੁਬਾਰਾ, ਕਿਤੇ ਸ਼ੋਅ ਹੋਏਗਾ ਜੀ। ਬੜੂੰਦੀ ਸਟੱਡ ਫਾਰਮ ਭਾਈ ਦੇ ਸਟੱਡ ਫਾਰਮ ਦਾ ਨਾਮ ਹੈ ਜੀ। ਤੇ ਨੁਕਰੇ ਵੀ ਹੈ ਇਹਨਾਂ ਕੋਲੇ, ਮਾਰਵਾੜੀ ਵੀ ਹੈ ਤੇ ਹੋਰ CHAMPION ਘੋੜੇ ਦੇ ਬੱਚੇ ਬੱਚੀਆਂ ਜਿਹੜੇ ਹੈਗੇ ਜੀ, ਉਹ ਵੀ ਇਹਨਾਂ ਦੇ ਫਾਰਮ ਤੇ ਅਵੇਲੇਬਲ ਆ। ਤੇ ਸਟੱਡ ਫਾਰਮ, ਸਟੱਡ ਸਰਵਿਸ ਵੀ ਸੌਰੀ ਅਵੇਲੇਬਲ ਹੈਗੀ ਤੇ 21,000 ਉਹਦਾ ਚਾਰਜੇਸ ਹੈ ਜੀ। ਤੇ ਕੰਟੈਕਟ ਨੰਬਰਸ ਮੈਂ ਸਰ ਦੇ ਮੈਂਸ਼ਨ ਕਰ ਦੂੰਗਾ ਜੀ, ਤੇ ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਤੁਹਾਨੂੰ ਰਿਕੁਆਇਰਮੈਂਟ ਹੈ, ਤੁਸੀਂ ਸਰ ਨੂੰ ਕਾਲ ਕਰ ਸਕਦੇ ਹੋ ਡਾਇਰੈਕਟਲੀ। ਜਿਹੜੇ ਓਨਰ ਦੇ ਨੰਬਰ ਹੈ ਜੀ, ਉਹ ਵੀ ਵਿੱਚ ਇਹਦੇ ਮੈਂਸ਼ਨ ਆ। ਸੋ ਫॉਰ ਐਨੀ ਰਿਕੁਆਇਰਮੈਂਟਸ ਤੁਸੀਂ ਕਾਲ ਕਰ ਸਕਦੇ ਨੇ ਡਾਇਰੈਕਟਲੀ। ਬਾਕੀ ਆਪਾਂ ਐਂਡ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਜਲਦੀ ਮਿਲੂੰਗਾ ਤੁਹਾਨੂੰ ਨਵੇਂ ਵਲੌਗ, ਨਵੀਂ ਲੋਕੇਸ਼ਨ ਦੇ ਨਾਲ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਵਾਂ ਜੀ। Okay, thank you, take care, bye, ਸਤਿ ਸ਼੍ਰੀ ਅਕਾਲ ਜੀ।